ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਚਾਰ ਗਾਵਾਂ ਨੇ ਬਾਈ, ਦੋ ਤਾਜ਼ੀਆਂ ਸੂਈਆਂ ਤੇ ਦੋ ਗੱਭਣ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਪੁਰ ਹੈਗੇ ਜੀ।
ਠੀਕ ਹੈ ਬਾਈ।
ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ ਜੀ।
ਠੀਕ ਹੈ ਜੀ।
ਇਹ ਤਿੰਨਾਂ ਦੇ ਵਿਚਾਲੇ ਜੇ ਪਿੰਡ ਤਕਰੀਬਨ ਆ ਜਾਂਦਾ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ 9463842851।
ਠੀਕ ਹੈ ਜੀ।
ਦੂਜਾ ਹੈਗਾ ਜੀ 7087820605 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਤੇ ਪਲੂਣ ਹੀ ਸੂਈ ਹੈ ਬਾਈ।
ਕਦੋਂ ਸੂਈ ਹੈ ਜੀ?
ਇਹ ਸਵੇਰੇ 3 ਵਜੇ ਸੂਈ ਹੈ ਬਾਈ, ਜੇਰ ਜੂਰ ਪੈ ਹਟੀ ਤੇ ਬੱਚੀ ਦਿੱਤੀ ਹੈ ਜੀ ਇਹਨੇ।
ਠੀਕ ਹੈ। ਜੇਰ ਆ ਰੱਖੀ ਬੈਠਾ ਬਾਈ। ਤੇ ਬੱਚਾ ਕੀ? ਬੱਚੀ?
ਬੱਚੀ ਦਿੱਤੀ ਹੈ ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਹਾਂਜੀ।
ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ।
ਹਾਂਜੀ।
ਕਿਆ ਬਾਤ ਆ ਬਾਈ। ਜਰਸੀ ਆ ਬਾਈ?
ਹਾਂਜੀ, ਆਪ ਜਰਸੀ ਹੈ ਜੀ ਇਹ।
ਜਰਸੀ ਆ ਹਨਾ।
ਹਾਂਜੀ।
ਗਰਮੀ ਘੱਟ ਮੰਨੂ, ਗਰਮੀ ਦਾ ਤੋਹਫਾ।
ਹਾਂਜੀ।
ਥਣ ਲੇਵਾ ਇੱਕ ਨੰਬਰ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕੜਵੇਂ ਤੇ ਪਛਾਂ ਤੋਂ ਲੇਵਾ ਦੇਖੋ ਕਮਾਲ ਦਾ ਹਨਾ ਬਈ।
ਬਾਹਲੀ ਸਾਫ ਸੁਥਰੀ ਬੱਚੀ ਹੈ ਜੀ।
ਅਡਰ ਬੜਾ ਕਮਾਲ ਆ ਹਨਾ ਬਈ।
ਹਾਂਜੀ। ਖੜ ਜਾ ਪੁੱਤ, ਕੈਮਰੇ ਤੋਂ ਡਰਦੀ ਹੈ ਮਾੜਾ ਜਿਹਾ।
ਸਹੀ ਆ। ਹਾਂ, ਖੋਲ ਦੇ ਬਾਈ, ਤੋਰ ਦੇ।
ਹਾਂ, ਠੰਡੀ ਸੀਲ ਹੈ ਜੀ ਬੈੜ, ਉਹੀ ਜਿਹੀ ਗੱਲ ਕੋਈ ਜਦੋਂ ਮਰਜ਼ੀ ਬੈਠਾ ਉਹ ਥੱਲੇ ਕੋਈ।
ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਆ ਬਾਈ। ਬਾਕੀ ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ।
ਠੰਡੀ ਤਾਂ ਬਾਹਲੀ ਹੈ ਬੱਚੀ। ਬਾਕੀ ਸਫਾਈ ਬਾਹਲੀ ਹੈ ਜੀ, ਸਾਫ ਬਾਹਲੀ ਬੱਚੀ।
ਹਾਂ, ਲੇਵੇ ਦੀ ਸਫਾਈ ਦੇਖੋ ਕਿ ਨਹੀਂ, ਇੱਕ ਨੰਬਰ ਲੇਵਾ ਲੈ।
ਦੇਖੋ ਜੀ ਥਣ ਤੁਹਾਨੂੰ
ਕਿਆ ਬਾਤ ਆ ਲੈ।
ਦੇਖੋ ਜੀ,
ਬਿਊਟੀ ਚੈੱਕ ਕਰੋ, ਨਾਲੇ ਲੇਵਾ ਚੈੱਕ ਕਰੋ, ਇੱਕ ਨੰਬਰ ਲੇਵਾ।
ਬਾਹਲੀ ਬਾਹਲੀ ਬਿੱਥੀ ਦੇ ਥਣ ਲੱਗੇ ਦੂਰ ਦੂਰ।
ਗਿੱਠ ਗਿੱਠ ਤੇ ਥਣ ਲੱਗਿਆ ਨਾ।
ਬਾਕੀ ਆ ਭਾਲ ਜ਼ਰੂਰ ਆ ਬਈ, ਇਹ ਮਤਲਬ ਬੰਦਾ ਕਈ ਵਾਰੀ ਆ ਕੇ ਕਹੇ ਪਹਿਲਾਂ ਕਰਕੇ ਭਾਲ ਹੈਗੀ ਆ।
ਸਹੀ ਗੱਲ, ਥੋੜੀ ਜਿਹੀ ਭਲ ਹੈਗੀ ਆ ਹਨਾ।
ਹਾਂ, ਭਾਲ ਹੈਗੀ ਆ।
ਖੋਲ ਦੇ ਬਾਈ, ਤੋਰ ਦੇ। ਜਰਸੀ ਬਰੀਡ ਆ ਬਾਈ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਫੁੱਲ ਆਊਗੀ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮਾਂ ਦਾ ਇੱਕ ਨੰਬਰ ਆ ਬਾਈ।
ਥੋੜੀ ਪੁੱਤ
ਕਿਆ ਬਾਤ। ਬਾਕੀ ਫੈਂਟ ਫੁੱਲ ਆਊ ਇਹਦੀ।
ਵੈੜ ਕੱਦ ਵਾਲੀ ਹੈ ਜੀ ਵੈੜ, ਮਤਲਬ ਐ ਨਹੀਂ ਕੋਈ ਛੋਟੀ ਨਾ ਮੰਨੇ।
ਸਹੀ ਹੈ ਬਾਈ,
ਹਾਂ, ਇਧਰ ਪੰਜਾਬ ਵਾਲੀ ਜਰਸੀ ਆਪਣੀ ਇੱਧਰਲੀ ਇਹ।
ਸਹੀ ਹੈ, ਸਹੀ ਹੈ।
ਹਾਂਜੀ।
ਕੀ ਮੁੱਲ ਆ ਬਾਈ ਜਾਇਜ਼?
ਅੱਛਾ ਪੁੱਤ ਬਾਈ ਦੇਖੋ, ਮੁੱਲ ਕਰਾਉਣ ਤਾਂ ਕੋਈ ਜਿੱਡਾ ਮਰਜ਼ੀ ਕਰਾ ਲੇ ਹਨਾ, ਕੋਈ 60 ਕਰਾ ਲੇ, 65 ਕਰਾ ਲੇ, ਜੇ ਮੁੱਲ ਹੀ ਕਰਾਉਣਾ ਤਾਂ।
ਸਹੀ ਹੈ ਬਾਈ।
ਜਾਣੀ ਆਪਾਂ ਬਾਈ 55,000 ਰੁਪਏ ਲਵਾਂਗੇ ਬੱਚੀ ਦਾ, 55,000 ਦੀ ਬੱਚੀ ਦੇਵਾਂਗੇ।
ਚੱਕ ਬਾਈ, ਜਮਾ ਜਾਇਜ਼ ਹੀ ਆ ਮੁੱਲ, ਲੈਣ ਦੇਣ ਵਾਲਾ ਮੁੱਲ ਆ ਬਾਈ।
ਖੜ ਜਾ ਪੁੱਤ।
ਮੁੱਲ ਕਰਾਉਣਾ 60 65 ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 55,000 ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਬਿਊਟੀ ਇੱਕ ਨੰਬਰ ਆ, ਥਣ ਇੱਕ ਨੰਬਰ ਆ, ਬੱਚਾ ਬੱਚੀ ਆ, ਸਾਰਾ ਕੁਝ ਓਕੇ ਆ ਬਾਈ।
ਹਾਂਜੀ, ਵੈੜ ਕੱਦ ਵਾਲੀ ਹੈ ਜੀ ਬੱਚੀ ਪੂਰੀ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿੰਦੇ। ਹਾਂਜੀ।
ਹਾਂ, ਬਾਕੀ ਸਫਾਈ ਦੇਖੋ ਜੀ, ਸਾਫ਼ ਹੀ ਨਹੀਂ ਹੁੰਦੀ ਜੀ ਵੈੜ।
ਹਾਂ, ਲੇਵੇ ਦੀ ਸਫਾਈ ਬੜੀ ਆ ਨਾ।
ਹਾਂ, ਬਾਹਲੀ ਦੂਰੀ ਦੂਰੀ ਤੇ ਬਿੱਥੀ ਦੇ ਥਣ ਲੱਗੇ ਜੀ।
ਕਿਆ ਬਾਤ ਆ ਬਾਈ, ਧਾਰਾਂ ਮਾਰ ਦੋ ਬਾਈ।
ਅਗਲੇ ਸੂਏ ਨੂੰ ਬਹੁਤ ਚੰਗੀ ਵੈੜ ਨੇ ਬਣ ਜਾਣਾ।
ਹਾਂਜੀ ਹਾਂਜੀ, ਸਹੀ। ਠੰਡੀ ਬਹੁਤ ਆ ਨਾ ਬਾਈ।
ਠੰਡੀ ਤਾਂ ਬਾਹਲੀ ਹੈ ਜੀ ਬੱਚੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਜਿਵੇਂ ਹੁਣੇ ਸੂਈ ਹੈ ਕਾ ਔਲ ਸ਼ੌਲ ਵਾਲਾ ਕੰਮ ਨਹੀਂ ਕੋਈ ਐ।
ਬਾਕੀ ਹਾਂ, ਦੋ ਨਗ ਮਿਲ ਜਾਣੇ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਠੰਡੀ ਤਾਂ ਗਰਮ ਵਾਲੀ ਫੁੱਲ ਆ।
ਹਾਂਜੀ, ਲੈ ਕਰੀ ਬੱਚੀ ਇਧਰ ਚੱਲ ਪੁੱਤ, ਚੱਲ ਵੀ ਚੱਲ ਵੀ।
ਲਓ ਜੀ। ਆਹ ਨੇੜਿਓਂ ਦਿਖਾ ਦਿਓ ਜੀ ਤੁਹਾਨੂੰ, ਬਾਹਲੀ ਦੂਰੀ ਤੇ ਲੱਗਿਆ ਜੀ ਥਣ।
ਥਣ ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਲੱਗਿਆ ਵਾ। ਕਿਆ ਬਾਕੀ ਚਵਾਈ ਚੈੱਕ ਕਰ ਲਿਓ।
ਬਾਤ, ਸਾਫ ਵਹਿੜ ਜੀ। ਚੋਣ ਦੇਖ ਲਓ ਜੀ।
ਚੋਣ ਬੜਾ ਚੰਗਾ ਨਾ ਬਈ।
ਹਾਂਜੀ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ ਬਈ। ਕਿਆ ਬਾਤ ਆ, ਚੋਣ ਤਾਂ ਨਿਬੜਦਾ ਕਿ ਨਹੀਂ?
ਹਾਂਜੀ, ਚੋਣ ਬਹੁਤ ਸੋਹਣਾ ਜੀ, ਯਾਨੀ ਭਾਲ ਜ਼ਰੂਰ ਹੈਗੀ ਹੈ ਜੀ।
ਸਹੀ ਹੈ ਬਾਈ।
ਪਹਿਲਣ ਕਰਕੇ ਨਾ।
ਸਹੀ ਹੈ।
ਭਾਲ ਹੈਗੀ।
ਮਗਰਲੇ ਥਣਾਂ ਚੈੱਕ ਕਰ ਲਓ ਚਵਾਈ।
ਚੈੱਕ ਕਰ ਲਓ ਜੀ।
ਕਿਆ ਬਾਤ ਹੈ, ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਾਈ। ਠੰਡੀ ਫੁੱਲ ਆ, ਕਹਿਣਾ ਕੁਛ ਨਹੀਂ। ਸੂਈ ਸਵਾਈ, ਬੱਚਾ ਮਗਰ ਵੱਛੀ, ਲੇਵਾ ਇੱਕ ਨੰਬਰ, ਮੁੱਲ ਜਮਾ ਜਾਇਜ਼, ਖਿੱਚ ਕੇ ਮੁੱਲ ਆ।
ਹਾਂਜੀ।
ਬਰੀਡ ਇੱਕ ਨੰਬਰ ਆ। ਕਿਆ ਬਾਤ ਆ।
ਬਾਕੀ ਸਾਫ ਸੁਥਰੀ ਕੱਦ ਵਾਲੀ ਵੱਛੀ ਹੈ ਜੀ।
ਸਹੀ ਆ ਬਾਈ।
ਇੱਧਰ ਜਿਵੇਂ ਆਪਣੇ ਪੰਜਾਬ ਵਾਲੀ ਹੈ ਇਹ, ਛੋਟੀ ਜੀ ਨਹੀਂ ਇਹ।
ਸਹੀ ਆ ਬਾਈ।
ਹਾਂਜੀ।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਪਹਿਲਾ ਸੂਆ ਪਲੂਣੀ ਸੂਈ ਹੈ ਬਾਈ।
ਕਦੋਂ ਸੂਈ ਹੈ ਜੀ?
ਇਹ ਪਰਸੋਂ ਦੀ ਸੂਈ ਹੈ ਜੀ, ਤੀਜਾ ਦਿਨ ਹੈ ਜੀ।
ਬੱਚਾ ਕੀ ਦੇਤਾ?
ਇਹ ਵੱਛਾ ਜੀ ਮੇਰਾ।
ਵੱਛਾ ਦੇਤਾ।
ਹਾਂਜੀ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਪਾ ਦੂ ਜੀ 16-17 ਲੀਟਰ, ਵਹਿੜ ਕੱਦ ਵਾਲੀ ਹੈ ਜੀ।
ਠੀਕ ਹੈ ਬਾਈ।
ਨਸਲ ਵਾਲੀ ਹੈਗੀ।
ਅਡਰ ਬਹੁਤ ਚੰਗਾ ਹਨਾ।
ਹਾਂਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ। ਖੋਲ ਦੇ ਬਾਈ, ਤੋਰ ਕੇ ਦਿਖਾ ਦਈਏ। ਠੰਡੀ ਹਨਾ?
ਬਾਕੀ ਸੀਲ ਠੰਡੀ ਇਹ ਵੀ ਬਹੁਤ ਹੈ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਠੰਡੀ ਠੰਡੀ ਵੀ ਬਹੁਤ ਹੈ। ਹਾਂਜੀ।
ਠੰਡੀ ਸੀਲ ਫੁੱਲ ਆ।
ਬਾਕੀ ਕੱਦ ਪੂਰਾ ਜੀ ਵਹਿੜ ਦਾ।
ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ।
ਹਾਂਜੀ।
ਪ੍ਰਿੰਟ ਇੱਕ ਨੰਬਰ, ਬਰੀਡ ਇੱਕ ਨੰਬਰ, ਫੇਸ ਬੜਾ ਚੰਗਾ, ਬਿਊਟੀ ਇੱਕ ਨੰਬਰ, ਬੋਦੀ ਬਾਦੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ।
ਲੈ ਪੁੱਤ।
ਕੀ ਮੁੱਲ ਆ ਬਾਈ ਜਾਇਜ਼?
ਬਾਈ ਇਹ ਦੇ ਦਾਂਗੇ 60,000 ਦੀ।
ਠੀਕ ਆ ਬਾਈ।
ਹਾਂ।
ਮਾਣ ਤਾਣ ਹੋ ਜਾ?
ਮਾਣ ਤਾਣ ਬਾਈ ਛੋੜ ਵਾਲਾ ਉਹ।
ਠੀਕ ਆ ਬਾਈ।
ਹਾਂ।
ਜਮਾ ਜਾਇਜ਼ ਮੁੱਲ ਆ ਬਾਈ, ਮਾਣ ਤਾਣ ਕੋਈ ਚੱਕਰ
ਘਾਟੇ ਵਾਧੇ ਵਾਲਾ ਪਰ ਕਿਸੇ 'ਚ ਵੀ ਨਹੀਂ ਮੁੱਲ ਵੀ, ਮਤਲਬ ਜਿਹੜੀ ਐ ਮੰਨ ਲੈ ਵੀ ਸੌਦਾ ਹੋਇਆ ਵਾ, ਫੇਰ ਬੰਦਾ ਗੱਲ ਕਰੇ ਵੀ ਜੇ ਤਾਂ ਆਪਾਂ ਨੂੰ ਇੰਨੇ ਦੀ ਚੰਗੀ ਲੱਗਦੀ ਹੈ।
ਸਹੀ ਆ।
ਇਹ ਬੰਦਾ ਨਹੀਂ ਵੀ ਆਪਾਂ ਫੋਨ ਲਾ ਕੇ ਸੌਦਾ ਕਰੀਏ, ਉਹ ਕੰਮ ਹੈ ਨਹੀਂ ਆਪਣੇ ਕੋਲ।
ਸਹੀ ਆ ਬਾਈ। ਧਾਰਾਂ ਮਾਰ ਲਓ ਬਾਈ।
ਹਾਂਜੀ, ਧਾਰਾਂ ਮਾਰ ਕੇ ਦਿਖਾ।
ਠੰਡੀ ਬਹੁਤ ਹੈ ਨਾ ਬਾਈ?
ਠੰਡੀ ਤਾਂ ਬਾਹਲੀ ਹੈ ਜੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਕਿਆ
ਪੈਰ ਤਾਂ ਹਿਲਾਉਣਾ ਹੀ ਨਹੀਂ ਜਿੱਥੇ ਖੜ ਗਈ ਨਾ। ਬਾਕੀ ਵਹਿੜ ਨਸਲ ਪ੍ਰਿੰਟ ਵਾਲੀ ਹੈ ਜੀ ਪੂਰੀ, ਮਤਲਬ ਦੁੱਧ ਵੀ ਵਧੀਆ ਚੰਗਾ ਪਾ ਦੂਗੀ।
ਸਹੀ ਹੈ।
16-17 ਲੀਟਰ ਪਾ ਦੂ ਸੇਵਾ ਨਾ।
ਹੈਂਡ ਫੂੰਡ ਵੀ ਫੁੱਲ ਆ।
ਨਾਲੇ ਆਪ ਵੀ ਗਾਂ ਨੂੰ ਬਹੁਤ ਰੁਪਈਆਂ ਦੀ ਵਧਣ ਵਾਲੀ ਵਹਿੜ ਹੈ ਜੀ। ਜੇ ਬੰਦੇ ਚੰਗੇ ਸਮਾਈ ਵਾਲੇ ਕੋਲੇ ਜਾਵੜੇ, ਦੂਜੇ ਸੂਏ ਨੂੰ ਭਾਰੀ ਹੋ ਗਿਆ।
ਸਹੀ ਹੈ ਬਾਈ।
ਬਹੁਤ ਚੰਗੀ ਵਹਿੜ ਬਣੂਗੀ। ਲੈ ਕਰੀ ਬੱਚਾ ਇਧਰ।
ਲੈ ਥਣ ਨੇੜ ਤੋਂ ਚੈੱਕ ਕਰਿਓ, ਕੱਲਾ ਕੱਲਾ ਥਣ ਹੈ, ਗੁਲਾਬੀ ਥਣ ਲੈ, ਹਾਂ, ਸਫਾਈ ਬੜੀ ਹੈ ਨਾ ਲੇਵੇ ਦੀ।
ਪੂਰਾ ਮੁੱਠੀ ਮੁੱਠੀ ਦਾ ਥਣ ਹੈ ਜੀ। ਹਾਂਜੀ।
ਇੱਕ ਨੰਬਰ ਥਣ ਲੱਗੇ। ਬਾਕੀ ਚੋਣ ਚੈੱਕ ਕਰਿਓ ਕਰਮ ਵਾਲੀ ਦਾ।
ਲੈ ਬਾਈ, ਮੋਟੀ ਮੋਟੀ ਚਵਾਈ ਆ ਕਿ ਨਹੀਂ? ਨਿਬੜਦੀ ਆ ਚਵਾਈ ਤਾਂ ਇੱਕ ਨੰਬਰ ਆ। ਲੈ ਕਿਆ ਬਾਤ ਆ, ਬੜਾ ਚੰਗਾ ਚੋਣ ਲੱਗਿਆ ਹਨਾ ਬਾਈ?
ਹਾਂਜੀ।
ਕਿਆ ਬਾਤ ਆ।
ਮਗਰਲੇ ਥਣ
ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਿਓ। ਲੈ ਚੋਣ ਤਾਂ ਕਰਮ ਵਾਲੀ ਦਾ ਇੱਕ ਨੰਬਰ ਆ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਬਾਈ, ਕਿਆ ਬਾਤ ਆ। ਬਾਕੀ ਠੰਡੀ ਆ, ਜਾਤ ਬਰੀਡ ਵਾਲੀ ਆ, ਚਵਾਈ ਇੱਕ ਨੰਬਰ ਆ ਬਾਈ, ਥਣ ਇੱਕ ਨੰਬਰ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਵੈੜ ਆ ਬਾਈ।
ਠੰਡੀ ਤਾਂ ਬਾਹਲੀ ਜੀ ਫਿਰ।
ਕਹਿਣਾ ਕੁਛ ਨਹੀਂ।
ਕੱਦ ਫੁੱਲ ਆ ਜੀ ਵੈੜ ਦਾ।
ਸਹੀ ਆ।
ਹਾਂ, ਛੋਟੀ ਜਿਹੀ ਨਾ ਮੰਨੇ ਬੰਦਾ।
ਪਛਾਣ ਤੋਂ ਲੇਵਾ ਦੇਖੋ ਕਮਾਲ।
ਜਾਣੀ ਬਸ ਬੇਨਤੀ ਇਹ ਨੇ ਵੀ ਆਪਣਾ ਐਂ ਭਲਾ ਵੀ ਸੌਦਾ ਹੋਇਆ ਮੰਨ ਕੇ ਆਪਣਾ ਫੋਨ ਲਾਵੇ ਜੀ ਬੰਦਾ।
ਠੀਕ ਹੈ ਜੀ।
ਠੀਕ ਹੈ, ਇਹਦੇ ਚ ਨਾ ਕਹੇ ਬਾਈ ਦੇਣੀ ਕਿੰਨੇ ਦੀ ਜਾਂ ਕਰਨੀ, ਉਵੇਂ ਫਿਰ ਮੰਗਣਾ 70,000 ਆ, ਫਿਰ ਘਟੀ ਵਧੀ ਜਾਵਾਂਗੇ ਨਹੀਂ।
ਸਹੀ ਹੈ ਬਾਈ, ਸਹੀ ਹੈ। ਅੱਗੇ ਬਾਈ 3 ਨੰਬਰ ਜਰਸੀ।
ਹਾਂਜੀ, ਜਰਸੀ ਆ ਗਈ ਜੀ, ਦੂਜਾ ਸੂਆ।
ਓਕੇ।
ਸੂਣ ਵਾਲੀ।
ਦਿਨ ਕਿੰਨੇ ਲਊ ਜੀ?
ਬਸ 5-4 ਦਿਨ ਲੈਂਦੀ ਹੈ ਜੀ।
ਓਕੇ ਬਾਈ, ਕਿੰਨਾ ਕੁ ਦਾ ਰਿਕਾਰਡ ਆ ਬਾਈ ਦੁੱਧ ਦਾ?
ਬਾਈ ਦੇਖੋ, ਜਿੱਥੋਂ ਆਪਾਂ ਲਈ ਉਹਨੇ ਬੰਦੇ ਦੀ ਸਮਾਈ ਨਹੀਂ ਸੀਗੀ ਜੀ। ਜਾਣੀ ਉਹਨਾਂ ਦੀ ਸਮਾਈ ਜਿਹੜੀ ਦੱਸਣ ਦੇ ਮੁਤਾਬਕ ਉਹਨਾਂ ਨੇ ਕਹਿੰਦੇ ਵੀ 13 ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਓਕੇ ਬਾਈ।
ਜਿਹਨਾਂ ਦੀ ਸਮਾਈ ਹੈ ਨਹੀਂ ਜੀ, ਆਈ ਤੀ ਵੀ ਥੋੜੀ ਉਨੀ ਸੰਭੀ ਵੀ ਨਹੀਂ ਵੈੜ। ਹਾਂ, ਥੋੜੀ ਸਮਾਈ ਘੱਟ ਚੋਈ ਜੀ ਵੈੜ। ਯਾਨੀ ਵੈੜ ਦੀ ਨਸਲ ਨੁਸਲ ਬਹੁਤ ਜ਼ਿਆਦਾ ਹੈਗੀ।
ਸਹੀ ਗੱਲ ਆ। ਅਡਰ ਕਮਾਲ ਆ ਹਨਾ?
ਹਾਂਜੀ।
ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਥਣ, ਬਰੀਡ ਇੱਕ ਨੰਬਰ। ਖੋਲ ਦੇ ਬਾਈ, ਤੋਰ। ਜਰਸੀ ਆ, ਮੰਗ ਫੁੱਲ ਆ।
ਹਾਂ, ਇਹ ਜਾਣੀ ਪਿਓਰ ਜਰਸੀ ਚ ਆ ਗਈ ਵੀ।
ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ। ਵੈਸੇ ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਬਾਈ। ਕੀ ਮੁੱਲ ਆ ਬਾਈ ਜਾਇਜ਼?
ਬਈ ਇਹਦਾ ਬਿਲਕੁਲ ਹੀ ਛੋਟਾ ਹੋਊਗਾ ਵੀ ਉਹ ਦਿਨ ਲੈਂਦੀ ਕਰਕੇ ਚੱਲ ਦੋ ਚਾਰ।
ਠੀਕ ਆ।
ਇਹ 45,000 ਦੀ ਵੈੜ ਦੇਵਾਂਗੇ ਅੱਜ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 45,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਜਮਾ ਜਾਇਜ਼ ਮੁੱਲ ਰੱਖਿਆ ਖਿੱਚ ਕੇ। ਵੈੜ ਚੰਗੀ ਆ, ਮੰਗ ਫੁੱਲ ਆ, ਜਰਸੀ ਵੈੜ ਮਿਲਦੀ ਬਹੁਤ ਘੱਟ ਆ। ਬਾਕੀ ਇਹਨਾਂ ਦੀ ਫੈਟ ਚੰਗੀ ਹੋਊ, ਗਰਮੀ ਗੁਰਮੀ ਘੱਟ ਮੰਨਦੀਆਂ ਨੇ ਬਾਈ।
ਬਹੁਤ ਸਾਫ ਵੈੜ ਹੈ।
ਹਾਂ, ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਪਲੂਣ ਹੀ ਸੂਣਾ ਬਾਈ, ਪਹਿਲਾ ਸੂਆ।
ਕਿੰਨੇ ਦਿਨ ਲਊ?
ਮੂੰਹੋਂ ਦੋ ਦੰਦ ਵੱਛੀ ਜੀ।
ਠੀਕ ਆ।
ਹਾਂਜੀ।
ਦੋ ਦੰਦ, ਪਹਿਲਾ ਸੂਆ।
ਹਾਂਜੀ।
ਦਿਨ ਕਿੰਨੇ ਲਊ?
ਦਿਨ ਬਾਈ ਇਹ ਮਤਲਬ 5 ਕੁ ਦਿਨ ਲਊ ਜੀ।
ਓਕੇ ਬਾਈ।
5-6, 5-6।
ਕਿੰਨਾ ਦੁੱਧ ਦੇ ਦੂ, ਕਿੰਨੀ ਕੁ ਉਮੀਦ ਹੈ ਇਹਦੇ ਤੋਂ ਬਾਈ?
ਯਾਨੀ ਆਪਾਂ ਨੂੰ 20 ਲੀਟਰ ਦੀ ਉਮੀਦ ਹੈ, 20-22 ਲੀਟਰ ਦੀ ਵੈੜ।
ਠੀਕ ਆ ਬਾਈ, ਅਡਰ ਬੜਾ ਕਮਾਲ ਆ ਹਨਾ?
ਹਾਂਜੀ, ਬਹੁਤ
ਥਣ ਥੁਣ ਬੜਾ ਚੰਗਾ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਹਨਾ?
ਹਾਂਜੀ, ਹਾਂਜੀ।
ਬੋਦੀ ਬਾਦੀ ਸਨੱਖ ਪੁਣਾ ਫੁੱਲ ਆ ਲੈ। ਕਿਆ ਬਾਤ ਆ, ਬਿਊਟੀ ਬਾਹਲੀ ਆ ਵੈੜ ਤੇ ਹਨਾ?
ਹਾਂਜੀ, ਬਹੁਤ ਸਾਫ ਸੁਥਰੀ ਬਰੀਕਿੰਗ ਵਾਲੀ ਵੈੜ ਹੈ ਜੀ। ਇਹ ਜਾਣੀ ਸਮਾਈ ਚ ਸੀਗੀ ਵੈੜ, ਤਾਂ ਕਰਕੇ ਛੋਟੀ ਉਮਰ ਚ ਤਿਆਰ ਹੋ ਗਈ ਵੈੜ।
ਓਕੇ ਬਾਈ।
ਹਾਂਜੀ। ਦਾਣਾ ਖਾਧਾ ਵੈੜ ਦਾ।
ਖੋਲ ਦੋ ਜੀ, ਤੋਰ।
ਹਾਂਜੀ।
ਕੱਲੀ ਕੱਚੀ, ਬਰੀਡ ਬਹੁਤ ਚੰਗੀ ਹੈ ਕਰਮ ਵਾਲੀ, ਫੇਸ ਫੂਸ ਬੜਾ ਚੰਗਾ ਹੈਗਾ।
ਖੋਲ ਪੁੱਤ।
ਬੋਦੀ ਬਾਦੀ ਬਹੁਤ ਚੰਗੀ ਹੈ ਨਾ?
ਹਾਂਜੀ, ਬਹੁਤ ਬਰੀਕੀ ਵਾਲੀ ਬੈੜ ਆ ਜੀ।
ਸਨੱਖ ਪੁਣਾ ਬੈੜ ਦੇ ਵਿੱਚ ਫੁੱਲ।
ਹੌਲੀ ਪੁੱਤ ਹੌਲੀ। ਬਾਲੀਆਂ ਬਰੀਕੀਆਂ ਜੀ ਬੈੜ ਤੇ ਪੂਰੀ।
ਲਾਹੂਗੀ ਬਹੁਤ ਬਾਈ ਹਨਾ?
ਹਾਂਜੀ।
ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਬੈੜ ਦੀ, ਲਾਹੂ ਲੂਹੂ।
ਹਾਂ, ਲੇਵਲ ਉਹ ਬਹੁਤ ਜ਼ਿਆਦਾ ਬਣਾਊ ਜੀ। ਚੌਰਸ ਲੇਵਾ ਜੀ ਪੂਰੀ ਫਿਟਿੰਗ ਵਾਲਾ।
ਸਹੀ ਹੈ।
ਹਾਂਜੀ।
ਕੀ ਮੁੱਲ ਆ ਬਾਈ ਜਾਇਜ਼?
ਬਈ ਇਹ 68,000 ਰੁਪਏ ਦੀ ਦੇ ਦਾਂਗੇ, ਇਹਦੇ ਚੋਂ ਕੁਝ ਵੀ ਨਹੀਂ ਹੋਣਾ, ਜਾਨੀ ਕੱਲੀ 100 ਦਾ ਨੋਟ ਛੋੜ ਹੋਊ ਬਈ।
62,000 ਦੀ?
68 ਦੀ, 68 ਦੀ।
68 ਦੀ, ਸੌਰੀ।
ਹਾਂ, 68।
68,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਤੇ ਵਿੱਚੋਂ ਬਾਈ ਕਹਿੰਦਾ ਛੋੜ ਹੀ ਹੋਊਗੀ, ਮੁੱਲ ਜਿਹੜਾ ਜਮਾ ਜਾਇਜ਼ ਆ।
ਹਾਂ, ਮੁੱਲ ਕਰਾਉਣ ਨੂੰ ਕੋਈ 75 ਕਰਾ ਲਓ, 80 ਕਰਾ ਲਓ। ਮਤਲਬ 68,000 ਰੁਪਏ ਲਵਾਂਗੇ ਬਸ।
ਠੀਕ ਆ ਬਾਈ। ਕੱਦ ਚਮਕ ਪਲੀ ਵੀ ਫੁੱਲ ਆ ਬਾਈ, ਮੁੱਲ ਜਾਇਜ਼ ਆ ਬਾਈ। ਤੇ ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।